ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਗੁਰਜੰਟ ਸਿੰਘ ਜੀ ਮੁਖੀ ਧੀਆਂ ਦੇ ਰਖਵਾਲੇ, ਜੋ ਟਰੈਕਟਰ ਲਾ ਕੇ ਆਪ ਆਪਣਾ ਤੇ ਆਪ ਪੱਡਿਆਣਾ ਰੋਡ ਹੈ, ਇਹ ਰੋਡ ਪੱਧਰਾ ਕਰੇ। ਜੇ ਕੰਮ ਕਰਨਾ ਹੋਵੇ ਸਹੀ ਕਿਸੇ ਨੇ, ਨਹੀਂ ਤੇ ਕਹੀ ਜਾਣਗੇ ਜੀ ਸਾਨੂੰ ਗ੍ਰਾਂਟ ਨਹੀਂ ਆਈ, ਇਹ ਸੜਕ ਹੀ ਸਾਡੇ ਅਧੀਨ ਨਹੀਂ ਆ। ਆਹ ਕੰਮ ਕਰਨ ਵਾਸਤੇ ਵੀ ਗ੍ਰਾਂਟ ਚਾਹੀਦੀ ਤੁਹਾਨੂੰ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਸੰਗਤਾਂ ਦੀ ਆਮਦ ਨੂੰ ਵੇਖਦੇ ਹੋਏ ਸਾਰਾ ਪਰਿਵਾਰ ਹੀ ਆਪਣਾ ਟਰੈਕਟਰ ਟਰਾਲੀ ਲਾ ਕੇ ਸਫਾਈਆਂ ਕਰ ਰਹੇ ਆ ਨਗਰ ਦੇ ਵਿੱਚ। ਤੇ ਉਹ ਸਮਝਾਉਣ ਲੱਗ ਜਾਂਦੇ ਸਾਨੂੰ, ਬਾਬਾ ਜੀ ਤੁਹਾਨੂੰ ਪਾਲਿਸੀ ਦਾ ਨਹੀਂ ਪਤਾ, ਤੇ ਨਕਸ਼ਾ ਬਣਾਉਣ ਦਾ 50,000 ਕੌਣ ਦੱਸਦਾ? ਉਹ ਮੇਰੀ ਬੇਨਤੀ ਆ ਕਿ ਆਪਣੇ ਕੰਮ ਤੋਂ ਨਾ ਭੱਜੀਏ। ਆਹ ਕੰਮ ਕਰਨ ਵਾਸਤੇ ਵੀ ਮਨਜ਼ੂਰੀ ਚਾਹੀਦੀ ਕਿਸੇ ਦੀ। ਆਹ ਵੇਖੋ, ਇਹਨਾਂ ਦੇ ਪਿਤਾ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਦੇ ਕਾਗਜ਼ ਹੀ ਇੱਥੋਂ ਰੱਦ ਕਰਾ ਦਿੱਤੇ ਤੇ ਉਹ ਲੱਗੇ ਆ ਕੰਮ ਕਰਨ ਤੇ ਕੋਲੋਂ ਉਹਨਾਂ ਨੇ ਮਨੁੱਖ ਲਾਏ ਆ। ਸੋ ਮੈਂ ਕਹਿਣ ਤੋਂ ਕਿ ਜੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਪਣੇ ਪਰਿਵਾਰ ਹੈ ਪੱਡਿਆਣੇ ਦੇ ਸਾਰੇ, ਤੇ ਸਾਰੇ ਪਰਿਵਾਰਾਂ ਤੋਂ ਆਪਾਂ ਵੋਟਾਂ ਲੈਂਦੇ, ਇੱਥੋਂ ਵੋਟਾਂ ਪੈਂਦੀਆਂ, ਤੇ ਫੇਰ ਇਹ ਕਿਉਂ ਨਹੀਂ ਸਾਡੇ ਵਿਕਾਸ ਦੇ ਕਾਰਜਾਂ ਦੇ ਵਿੱਚ ਆਉਂਦਾ? ਸੋ ਕੋਲੋਂ ਆ ਬੰਦੇ ਲਾ ਕੇ, ਵੀਰਾਂ ਨੂੰ ਲਾ ਕੇ ਤੇ ਸਰਦਾਰ ਕੁਲਵੰਤ ਸਿੰਘ ਜੀ ਇਹ ਸਫਾਈ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਆਪ ਸਿੰਘ ਲਾ ਕੇ ਕੰਮ ਕਰਨ ਵਾਸਤੇ ਫਾਟਕ ਤੋਂ ਲੈ ਕੇ ਬਾਬਾ ਬਕਾਲਾ ਤੱਕ ਸਫਾਈ ਕਰ ਰਹੇ ਆ। ਛਾਉਣੀ ਸਾਹਿਬ ਚੌਂਕ ਤੱਕ ਕਰਾਂਗੇ ਸਫਾਈ। ਇਹ ਕਮੇਟੀ ਨੇ ਕੁਛ ਨਹੀਂ ਕੀਤਾ। ਇਹ ਨਾਂ ਦੀ ਕਮੇਟੀ ਬਣੀ ਸੀਗੀ, ਧੱਕੇ ਦੇ ਨਾਲ ਕਮੇਟੀ ਬਣੀ ਸੀ, ਧੱਕੇ ਨਾਲ ਬਣੀ, ਧੱਕੇ ਹੀ ਖਾਣਗੇ। ਇਹ ਕਦੀ ਵੀ ਕਿਤੇ ਵੀ ਕਾਮਯਾਬ ਨਹੀਂ ਹੋਣਗੇ, ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਨਾ ਕਰੀ ਜਾਣ, ਪਰ ਸੇਵਾ ਕਰਨੀ ਜਿਹੜੀ ਰਾਹ ਬਣਾਉਣੇ ਸਭ ਤੋਂ ਵੱਡਾ ਪੁੰਨ ਹੁੰਦਾ। ਵਾਟਰ ਸਪਲਾਈ ਦੀ ਪਾਈਪਲਾਈਨ ਪਾ ਕੇ, ਗੰਦ ਪਾ ਕੇ ਚਲੇ ਗਏ ਆ, ਉਹਦੇ ਵਿੱਚ ਗੱਡੀਆਂ ਫਸ ਗਈਆਂ, ਟਰੈਕਟਰ ਟਰਾਲੀਆਂ ਫਸ ਗਈਆਂ, ਮੇਲੇ ਵਾਲੀਆਂ ਸੰਗਤਾਂ ਲੰਘਣੀਆਂ ਸੀ, ਬਿਲਕੁਲ ਰਾਹ ਖਰਾਬ ਸੀ, ਉਸ ਰਾਹ ਨੂੰ ਅਸੀਂ ਬਣਾ ਕੇ ਤਿਆਰ ਕਰ ਦਿੱਤਾ। ਕੋਈ ਮੁਸ਼ਕਲ ਨਹੀਂ ਆਊਗੀ ਸਾਡੇ ਰਸਤੇ ਦੇ ਵਿੱਚ, ਕੋਈ ਗੱਡੀ ਨਹੀਂ ਫਸੂਗੀ, ਕੁਛ ਨਹੀਂ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਹੀ ਜਦੋਂ ਦੀ ਹੋਸ਼ ਸੰਭਾਲੀ ਆ ਤੇ ਪੱਡਿਆਣੇ ਨਾਲ ਹਰ ਵਾਰ ਵਿਤਕਰਾ ਕੀਤਾ ਗਿਆ। ਐਰਕੀ ਫਿਰ ਨਵੀਂ ਬਣੀ ਪੱਡਿਆਣੇ ਦੀ, ਜੋ ਕਿ ਬਾਬਾ ਬਕਾਲਾ ਸਾਹਿਬ ਵਿੱਚ ਬਣੀ ਕਮੇਟੀ ਆ, ਉਹਨੇ ਫੇਰ ਐਰਕੀ ਧੱਕਾ ਕੀਤਾ ਹੈ। ਤੇ ਬਾਬਾ ਬਕਾਲਾ ਸਾਹਿਬ ਦੇ ਪਿੰਡ ਦੇ ਵਿੱਚ ਗਲੀਆਂ ਦੇ ਆਪਣੇ ਬੂਹਿਆਂ ਅਗਾੜੀ ਜਿਹੜੇ ਆਮ ਪਾਰਟੀ ਦੇ ਬਣੇ ਐਮਸੀ, ਵੇਖੋ ਮੈਂ ਡਰ ਡੁਰਦਾ ਨਹੀਂ ਕਿਸੇ ਦਾ, ਮੈਂ ਤਾਂ ਨਾਂ ਲੈ ਕੇ ਕਹਿੰਦਾ ਹੁੰਦਾ ਜਿਹੜੀ ਗੱਲ ਕਰਨੀ ਹੋਵੇ। ਆਪਣੇ ਬੂਹਿਆਂ ਅਗਾੜੀ ਝਾੜੂ ਜਿਹਾ ਮਾਰੀ ਜਾਂਦੇ ਆ ਤੇ ਕਹਿੰਦੇ ਅਸੀਂ ਸਫਾਈ ਡਏ ਕਰਨ।
ਠੀਕ ਹੈ।
ਉਹ ਲੋਕਾਂ ਨੂੰ ਇੱਕ ਮੂਰਖ ਬਣਾ ਰਹੇ ਨੇ।
ਕੋਈ ਸਫਾਈ ਨਹੀਂ ਪਿੰਡ ਦੇ। ਮੈਨੂੰ ਇਹ ਦੱਸੋ, ਜਦੋਂ ਆਪਣੇ ਘਰ ਕਿਸੇ ਨੇ ਆਉਣਾ ਹੋਵੇ ਤਾਂ ਆਪਾਂ ਬਾਹਰੋਂ ਸਫਾਈ ਕਰੀਦੀ ਆ ਤੇ ਜਾਂ ਅੰਦਰੋਂ ਸਫਾਈ ਕਰਕੇ ਛੱਡ ਦਈਦੀ ਆ? ਬਾਹਰ ਨਰਕ ਪਿਆ ਹੋਇਆ ਸੜਕਾਂ ਦੇ ਉੱਤੇ, ਬੂਟੀ ਬੂਟੀ ਹੋਈ ਪਈ ਆ, ਇੰਨੀ ਜ਼ਿਆਦਾ ਬੂਟੀ ਦੇ ਬੁਰੇ ਹਾਲ ਆ। ਬੂਟੀ ਪਟਾਈ ਆ ਪਹਿਲਾਂ, ਸਭ ਤੋਂ ਪਹਿਲਾਂ ਬੰਦੇ ਡਾਹ ਕੇ, ਉਸ ਤੋਂ ਬਾਅਦ ਆ ਜਿਹੜਾ ਆ ਸੜਕ ਦੇ ਉੱਤੇ ਜਿਹੜਾ ਇਹਨਾਂ ਨੇ ਪੈਪ ਜਿਹਾ ਪਾਤਾ, ਮੂਰਖ ਬਣਾਤਾ ਪੱਡਿਆਣੇ ਦੇ ਲੋਕਾਂ ਨੂੰ ਵੀ ਅਸੀਂ ਤੁਹਾਨੂੰ ਵਾਟਰ ਸਪਲਾਈ ਲੱਗੇ ਦੇਣ। ਉਹ ਵੇਖੋ ਜੀ, ਜਦੋਂ ਇੱਥੇ ਸੰਗਤ ਨੇ ਲੰਘਣਾ, ਜਿਹਨੇ ਟਰੈਕਟਰ ਠਾਹ ਨੂੰ ਲਾ ਲਿਆ ਨੀਵੇਂ ਥਾਂ ਤੇ, ਉਹਦਾ ਟਰੈਕਟਰ ਫਸ ਜਾਣਾ।
ਹਾਂਜੀ ਹਾਂਜੀ।
ਇਹੋ ਜਿਹੇ ਹਾਲ ਹੋਣੇ। ਇਸ ਕਰਕੇ ਅਸੀਂ ਆਪ ਸੇਵਾ ਖੁਦ ਡਏ ਕਰਨ। ਕਮੇਟੀ ਨੂੰ ਮੈਂ ਸਵੇਰੇ ਕਿਹਾ ਸੀ ਬਾਹਾਂ ਖੜੀਆਂ ਕਰਨ, ਕਮੇਟੀ ਨੇ ਇੱਕ ਹਿਸਾਬ ਦੀਆਂ ਬਾਹਾਂ ਖੜੀਆਂ ਕਰ ਦਿੱਤੀਆਂ ਹੋਈਆਂ।
ਕਰਤੀਆਂ, ਕਰਤੀਆਂ ਜੀ।
ਠੀਕ ਹੈ ਜੀ, ਤੇ ਕੋਈ ਉਹਨਾਂ ਨੇ ਬੰਦਾ ਨਹੀਂ ਭੇਜਿਆ, ਕੁਛ ਨਹੀਂ ਭੇਜਿਆ। ਮੈਂ ਸਵੇਰੇ ਬੰਦੇ ਲਿਆਣ ਕੇ ਆਪ ਖੁਦ ਅਸੀਂ ਸਫਾਈ ਡੇ।
ਦੂਜੇ ਪਾਸੇ ਕਰੋ।